ਇੱਕ ਇੱਕ।
ਫੜਿਆ ਜੀ। ਸ਼ੰਭੂ ਪੁਲਿਸ ਨੂੰ ਬੜੀ ਕਾਮਯਾਬੀ ਮਿਲੀ ਕੱਲ੍ਹ, ਜਦੋਂ ਐਸ ਏ ਬਹਾਦਰ ਰਾਮ ਜਸਵੰਤ ਸਿੰਘ ਇਹਨਾਂ ਨੇ ਨਾਕਾ ਲਾਇਆ ਹੋਇਆ ਸੀਗਾ ਮਹਿਤਾਬਗੜ੍ਹ ਪਿੰਡ ਦੇ ਹੱਦ ਦੇ ਵਿੱਚ ਪੱਚੀ ਦਰੇ ਤੇ।
ਤੇ ਕਿੰਨੇ ਪਿਸਟਲ ਫੜੇ ਸਰ?
ਚਾਰ ਪਿਸਟਲ ਨੇ ਜੀ।
ਕਿਹੜਾ ਕਿਹੜਾ ਮਾਰਕਾ ਸਰ?
ਤਿੰਨ ਬੱਤੀ ਬੋਰ ਦੇ ਨੇ, ਇੱਕ ਨਾਈਨ ਐਮ ਐਮ ਦਾ।
ਜਿਹੜੇ ਕਿੱਥੋਂ ਲੈ ਕੇ ਆ ਰਹੇ ਸੀ?
ਬਿਹਾਰ ਤੋਂ ਲੈ ਕੇ ਆਇਆ ਸੀ।
ਸਰ ਜੀ, ਜਿਹੜੇ ਮੁਲਜ਼ਮ ਫੜਿਆ ਹੈਗਾ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ ਇਹਨਾਂ ਨੂੰ?
ਅਸੀਂ ਮੰਗਿਆ ਪੰਜ ਦਿਨ ਦਾ ਸੀ, ਪਰ ਮਿਲਿਆ ਜੱਜ ਸਾਹਿਬ ਨੇ ਇੱਕ ਦਿਨ ਦਾ ਦਿੱਤਾ। ਇਹ ਉਹਦੇ ਕਰਕੇ ਅਜੇ ਥੋੜ੍ਹਾ ਜਿਹਾ ਤੁਹਾਨੂੰ ਕੱਲ੍ਹ ਨੂੰ ਹੋਰ ਮੰਗਾਂਗੇ।
ਇਹਨਾਂ ਦੀ ਕੋਈ ਪਿਛਲੀ ਬੈਕਗ੍ਰਾਉਂਡ ਸਰ ਕੋਈ?
ਇਹ 'ਤੇ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਜੀ ਫਿਰੌਤੀ ਮੰਗਣ ਦਾ।
ਪੁਲਿਸ ਨੇ ਕੀ ਕਾਰਵਾਈ ਕੀਤੀ ਸਰ?
ਪਰਚਾ ਦੇ ਦਿੱਤਾ ਜੀ ਇਹ 'ਤੇ ਨਜਾਇਜ਼ ਅਸਲਾ ਰੱਖਣ ਦਾ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ।
ਕੀ ਧਾਰਾ ਲਾਈ?
ਸਰ, ਕੀ ਨਾਮ ਹੈ, ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ ਜੀ?
ਇਹਦਾ ਨਾਂ ਤਰੁਣ ਹੈ ਜੀ, ਬਿਹਾਰ ਤੋਂ ਲੈ ਕੇ ਆਇਆ ਵੈਪਨ ਇਹ, ਰਹਿਣ ਵਾਲਾ ਗੰਗਾ ਨਗਰ ਦਾ ਅਤੇ ਇਹਨੇ ਡਿਲੀਵਰੀ ਜਿਹੜੀ ਸੀ ਬਠਿੰਡੇ ਦੇਣੀ ਸੀ।
ਹੂੰ। ਸਰ ਜੀ, ਕਿੰਨੇ ਕੁ ਵਾਰੀ ਪਹਿਲਾਂ ਆ ਚੁੱਕਿਆ ਹੈਗਾ ਪੰਜਾਬ 'ਚ ਸਰ?
ਇਹ ਆਪਣੀ ਇਹਦਾ ਰਿਮਾਂਡ ਤਾਂ ਹੀ ਮੰਗ ਰਹੇ ਜੀ ਵੀ ਚੰਗੀ ਤਰ੍ਹਾਂ ਇਹਦੀ ਪੁੱਛਗਿੱਛ ਹੋ ਜਾਏ, ਕਲੀਅਰ ਹੋ ਜਾਏ ਸਾਰਾ।
ਹੂੰ।
ਮਾਨਯੋਗ ਅਦਾਲਤ ਨੇ ਰਿਮਾਂਡ ਸਾਨੂੰ ਪੂਰਾ ਦਿੱਤਾ ਨਹੀਂ, ਇਹਦੇ ਕਰਕੇ ਅਜੇ।
ਇਹ ਸਾਰੇ ਹੀ ਨਜਾਇਜ਼ ਆ ਸਰ?
ਹਾਂਜੀ, ਕੋਈ ਲਾਇਸੈਂਸ ਨਹੀਂ ਕੋਈ।
ਇਹ ਇਹ ਕਿੱਥੇ ਡਿਲੀਵਰੀ ਕਿੱਥੇ ਕਰਨੀ ਸੀ ਨਾ?
ਬਠਿੰਡੇ ਜੀ।
ਸਰ, ਪੁੱਛਗਿੱਛ ਦੌਰਾਨ ਪਤਾ ਚੱਲਿਆ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ, ਸਿਰਫ ਡਿਲੀਵਰੀ ਦਾ ਸੀ ਸਰ?
ਹੁਣ ਪਿਸਟਲ ਨਾਲ ਤਾਂ ਵਾਰਦਾਤ ਹੀ ਹੋਣੀ ਹੈ, ਕੋਈ ਨਾ ਕੋਈ ਹੋਣੀ ਸੀ।